ਛੋਟੇ ਮੁਹੱਲੇ ਤੇ ਪਿੰਡਾਂ ਦੀ ਤੁਸੀਂ ਗੱਲ ਛੱਡ ਦਿਓ, ਵੱਡੇ ਸ਼ਹਿਰਾਂ 'ਚ ਵੀ ਤੁਸੀਂ ਰਾਤ ਨੂੰ ਘਰੋਂ ਬਾਹਰ ਨਹੀਂ ਨਿਕਲ ਸਕਦੇ। ਇਸ ਗੱਲ ਦਾ ਕੋਈ ਪਤਾ ਨਹੀਂ ਕਦੋਂ ਕੋਈ ਆਵੇ, ਤੁਹਾਨੂੰ ਗੋਲੀ ਮਾਰ ਜਾਵੇ, ਤੁਹਾਨੂੰ ਮਾਰੇ ਤੇ ਬਾਅਦ ਵਿੱਚ ਆਣ ਕੇ ਮਾਫੀ ਮੰਗੇ ਤਾਂ ਕਹੇ ਮੇਰੇ ਤੋਂ ਗਲਤੀ ਹੋਈ ਆ। ਅਜਿਹਾ ਹੀ ਕੁਛ ਹੋਇਆ ਉੱਨੀ ਸਾਲ ਦੇ Aryan Mishra ਦੇ ਨਾਲ। ਤੇਈ ਅਗਸਤ ਦੀ ਰਾਤ ਨੂੰ ਉਹ ਆਪਣੇ ਕੁਝ ਦੋਸਤਾਂ ਦੇ ਨਾਲ ਰਾਤ ਨੂੰ ਘਰੋਂ ਡਰਾਈਵ ਲਈ ਨਿਕਲਿਆ, ਪਰ ਕਦੀ ਵੀ ਵਾਪਸ ਘਰ ਨਹੀਂ ਆ ਸਕਿਆ। ਜਦੋਂ ਆਰੀਅਨ ਤੇ ਉਸਦੇ ਦੋਸਤ ਰੈਨੋਲਟ ਡਸਟਰ ਗੱਡੀ ਦੇ ਵਿੱਚ ਬੈਠੇ ਹੋਏ ਜਾ ਰਹੇ ਸੀ ਤਾਂ ਪਿੱਛੋਂ ਇੱਕ ਮਰੂਤੀ ਸਵਿਫਟ ਆਉਂਦੀ ਹੈ ਜੋ ਉਹਨਾਂ ਦਾ ਪਿੱਛਾ ਕਰਨ ਲੱਗ ਜਾਂਦੀ ਹੈ। ਮਰੂਤੀ ਸਵਿਫਟ ਦੇ ਵਿੱਚ ਬੈਠੇ ਸੋ ਕਾਲਡ ਗਊ ਰਕਸ਼ਕਾਂ ਨੂੰ ਲੱਗਾ ਕਿ ਰੈਨੋ ਡਸਟਰ ਦੇ ਵਿੱਚ ਗਾਂ ਦੇ ਮੀਟ ਦੀ ਤਸਕਰੀ ਹੋ ਰਹੀ ਹੈ ਤੇ ਉਹ ਆਪਣੀ ਗੱਡੀ ਰੈਨੋ ਡਸਟਰ ਦੇ ਪਿੱਛੇ ਲਾ ਲੈਂਦੇ ਨੇ। ਤੇ ਉਧਰ ਰੈਨੋ ਡਸਟਰ ਦੇ ਵਿੱਚ ਬੈਠੇ ਆਰੀਅਨ ਤੇ ਉਸਦੇ ਦੋਸਤ ਨੂੰ ਲੱਗਦਾ ਹੈ ਕਿ ਪਿੱਛੇ ਕੋਈ ਦੁਸ਼ਮਣ ਹੈ ਜਾਂ ਕੋਈ ਲੁੱਟ ਖੋਹ ਕਰਨ ਵਾਲਾ ਬੰਦਾ ਹੈ। ਇਹ ਸਭ ਦੇਖਦੇ ਹੋਏ ਉਹ ਗੱਡੀ ਨੂੰ ਤੇਜ਼ ਕਰ ਲੈਂਦੇ ਨੇ ਤੇ ਤੀਹ ਕਿਲੋਮੀਟਰ ਤੱਕ ਭਜਾਈ ਜਾਂਦੇ ਨੇ। ਟਾਈਮ ਤੇ ਉਹ ਸਵਿਫਟ ਗੱਡੀ ਵੀ ਉਹਨਾਂ ਦਾ ਪਿੱਛਾ ਕਰਦੀ ਰਹਿੰਦੀ ਹੈ ਤੇ ਪਿੱਛਾ ਕਰਦੇ ਕਰਦੇ ਉਹ faridabad ਦੇ ਸੈਕਟਰ ਇੱਕੀ ਤੋਂ ਪਲਵਲ ਦੇ ਬਿਗੋਲਾ ਤੱਕ ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਆਰੀਅਨ ਤੇ ਉਸਦੇ ਦੋਸਤਾਂ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਸੇ ਦੌਰਾਨ ਇੱਕ ਗੋਲੀ ਆਰੀਅਨ ਦੇ ਸਿਰ ਦੇ ਪਿਛਲੇ ਹਿੱਸੇ 'ਚ ਲੱਗਦੀ ਹੈ। ਦੋਨੋਂ ਗੱਡੀਆਂ ਰੁਕ ਜਾਂਦੀਆਂ ਨੇ ਤੇ ਗੱਡੀ ਰੁਕਣ ਤੋਂ ਬਾਅਦ ਵੀ ਆਰੀਅਨ ਦੀ ਬਾਂਹ ਦੇ ਵਿੱਚ ਇੱਕ ਹੋਰ ਗੋਲੀ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਸੋ ਕਾਲਡ ਗਊ ਰਕਸ਼ਕ ਆਪਣੀ ਗੱਡੀ 'ਚੋਂ ਉਤਰ ਕੇ ਰੈਨੋ ਡਸਟਰ ਦੇ ਕੋਲ ਜਾਂਦੇ ਨੇ, ਉਹ ਦੇਖਦੇ ਨੇ ਕਿ ਰੈਨੋ ਡਸਟਰ ਦੇ ਵਿੱਚ ਕੋਈ ਤਸਕਰੀ ਨਹੀਂ ਹੋ ਰਹੀ, ਜਸਟ ਇੱਕ ਨਾਰਮਲ ਪਰਿਵਾਰ ਬੈਠਾ ਹੋਇਆ ਹੈ। ਫਿਰ ਇਸ ਤੋਂ ਬਾਅਦ ਉਹ ਗਊ ਰਕਸ਼ਕ ਸਾਰਾ ਕੁਝ ਛੱਡ ਕੇ ਇੱਥੋਂ ਭੱਜ ਜਾਂਦੇ ਨੇ। ਪੁਲਿਸ ਨੇ ਮੋਬਾਈਲ ਡਾਟਾ ਤੇ ਸੀਸੀਟੀਵੀ ਦੀ ਜਾਂਚ ਕਰਨ ਤੋਂ ਬਾਅਦ ਪੰਜ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਵਰੁਣ, ਸੌਰਵ, ਕ੍ਰਿਸ਼ਨਾ ਤੇ ਆਦੇਸ਼, ਇਹ ਸਭ ਦਿੱਲੀ ਐਨਸੀਆਰ ਦੇ faridabad ਦੇ ਰਹਿਣ ਵਾਲੇ ਨੇ ਤੇ ਉਹਨਾਂ ਦਾ ਨੇਤਾ ਗੋਲੀ ਚਲਾਉਣ ਵਾਲਾ ਇਨਸਾਨ, ਹਾਂ ਜੇਕਰ ਤੁਸੀਂ ਉਸ ਨੂੰ ਇਨਸਾਨ ਸਮਝ ਸਕੋ ਤਾਂ, ਅਨਿਲ ਕੌਸ਼ਿਕ, ਉਸ ਦੀ ਉਮਰ ਚਾਲੀ ਸਾਲ ਦੇ ਕਰੀਬ ਹੈ। ਉਸ ਦਾ ਇੱਕ ਆਪਣਾ ਸਟਾਰਟਅਪ ਵੀ ਹੈ, ਲਿਵ ਫਾਰ ਨੇਸ਼ਨ, ਜੋ ਗਊ ਰੱਖਿਆ ਦੀ ਵਕਾਲਤ ਕਰਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰੀ ਹੈ ਜਦੋਂ ਅਨਿਲ ਨੇ ਕਿਸੇ ਗਊ ਤਸਕਰ ਦਾ ਪਿੱਛਾ ਕੀਤਾ ਹੋਵੇ, ਪਰ ਆਰੀਅਨ ਦੇ ਪਰਿਵਾਰ ਵਾਲੇ ਕੁਝ ਹੋਰ ਹੀ ਕਹਿ ਰਹੇ ਨੇ। ਉਹ ਕਹਿ ਰਹੇ ਨੇ ਕਿ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਤੀਹ ਕਿਲੋਮੀਟਰ ਤੱਕ ਇਸ ਤਰ੍ਹਾਂ ਕੋਈ ਕਿਸੇ ਦਾ ਪਿੱਛਾ ਕਰ ਸਕੇ, ਕੋਈ ਕਿਸੇ ਨੂੰ ਬਿਨਾਂ ਜਾਣੇ ਪਹਿਚਾਣੇ ਜਾਂ ਬਿਨਾਂ ਕਿਸੇ ਕਸੂਰ ਦੇ ਕਿਸੇ ਨੂੰ ਗੋਲੀ ਮਾਰ ਸਕੇ। ਹੈਰਾਨੀ ਦੀ ਗੱਲ ਹੈ ਕਿ ਇੰਨਾ ਲੰਬਾ ਪਿੱਛਾ ਕੀਤਾ ਗਿਆ, ਗੋਲੀਆਂ ਚੱਲੀਆਂ, ਪਰ ਕਿਤੇ ਵੀ ਪੁਲਿਸ ਦੀ ਕੋਈ ਮੌਜੂਦਗੀ ਨਹੀਂ, ਕੋਈ ਚੈਕਿੰਗ ਨਹੀਂ ਤੇ ਕੋਈ ਵੀ ਗਸ਼ਤ ਪਾਰਟੀ ਨਜ਼ਰ ਨਹੀਂ ਆਈ। ਅਨਿਲ ਕੌਸ਼ਿਕ ਨੂੰ ਜਾਣਨ ਵਾਲੇ ਲੋਕ ਉਸ ਨੂੰ ਇੱਕ ਗਊ ਰਕਸ਼ਕ ਵਜੋਂ ਹੀ ਜਾਣਦੇ ਨੇ। ਉਸਨੇ ਗਊ ਰੱਖਿਆ ਬਜਰੰਗ ਫੋਰਸ ਦੇ ਪ੍ਰਧਾਨ ਬਦਨਾਮ ਬਿੱਟੂ ਬਜਰੰਗੀ ਨਾਲ ਵੀ ਕਈ ਸਾਲਾਂ ਤੱਕ ਕੰਮ ਕੀਤਾ ਹੈ। ਉਸ ਨੂੰ faridabad ਦੇ ਮੋਨੂ ਮਾਨੇਸਰ ਵਜੋਂ ਵੀ ਜਾਣਿਆ ਜਾਂਦਾ ਹੈ। ਮੋਨੂ ਮਾਨੇਸਰ ਇੱਕ ਹੋਰ ਬਦਨਾਮ ਨਰਭક્ષਕ ਹੈ ਜੋ ਕਤਲ ਦੇ ਦੋਸ਼ ਵਿੱਚ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਹੈ। ਹਰਿਆਣਾ ਦੇ ਨੂੰਹ 'ਚ ਹੋਈ ਹਿੰਸਾ ਤੋਂ ਬਾਅਦ ਅਨਿਲ ਬਿੱਟੂ ਬਜਰੰਗੀ ਤੋਂ ਆਪਣੇ ਆਪ ਨੂੰ ਦੂਰ ਰੱਖਣ ਲੱਗ ਪਿਆ ਤੇ ਆਪਣੇ ਕੰਮ ਖੁਦ ਹੀ ਕਰਨ ਲੱਗ ਪਿਆ। ਹੋ ਸਕਦਾ ਕਾਰੋਬਾਰ ਥੋੜ੍ਹਾ ਚੰਗਾ ਚੱਲਣ ਲੱਗ ਪਿਆ ਹੋਵੇ। ਤੇ ਅਨਿਲ ਕੌਸ਼ਿਕ ਦੀ ਮਾਂ ਦਾ ਕਹਿਣਾ ਹੈ ਕਿ ਉਸ ਦਾ ਬੇਟਾ ਜਾਨਵਰਾਂ ਨੂੰ ਬਚਾਉਣ ਲਈ ਹਮੇਸ਼ਾ ਅੱਗੇ ਰਹਿੰਦਾ ਹੈ। ਲੋਕ ਉਸ ਨੂੰ ਫੋਨ ਕਰਕੇ ਸੱਦਦੇ ਨੇ ਤੇ ਉਹ ਆਪਣੀ ਗੱਡੀ ਲੈ ਕੇ ਚਲਾ ਜਾਂਦਾ ਹੈ। ਅਕਸਰ ਇਹੋ ਜਿਹੀਆਂ ਕਾਰਵਾਈਆਂ ਤੋਂ ਪਹਿਲਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਕਈ ਵਾਰੀ ਇਹੋ ਜਿਹੀ ਛਾਪੇਮਾਰੀ ਦੇ ਵਿੱਚ ਪੁਲਿਸ ਵੀ ਉਸਦੇ ਨਾਲ ਹੁੰਦੀ ਹੈ। ਰਾਜੇਸ਼ ਦੇਵੀ ਦਾ ਮੰਨਣਾ ਹੈ ਕਿ ਇਸ ਵਾਰੀ ਉਸ ਤੋਂ ਗਲਤੀ ਹੋ ਗਈ ਕਿ ਉਸਨੇ ਪੁਲਿਸ ਨੂੰ ਸੂਚਿਤ ਨਹੀਂ ਕੀਤਾ ਤੇ ਇਸ ਤੋਂ ਇਲਾਵਾ ਹੋਰ ਉਹਦੀ ਕੋਈ ਗਲਤੀ ਨਹੀਂ ਹੈ। ਅਨਿਲ ਕੌਸ਼ਿਕ ਨੇ ਵੀ ਆਪਣੀ ਗਲਤੀ ਮੰਨੀ ਹੈ। ਆਰੀਅਨ ਦੇ ਪਿਤਾ ਜਦੋਂ ਟੁੱਟੀ ਭੱਜੀ ਹਾਲਤ ਦੇ ਵਿੱਚ faridabad ਦੀ ਜੇਲ੍ਹ ਵਿੱਚ ਉਸ ਨੂੰ ਮਿਲਣ ਗਏ ਤਾਂ ਅਨਿਲ ਆਰਿਅਨ ਦੇ ਪਿਤਾ ਦੇ ਪੈਰੀਂ ਪੈ ਗਿਆ ਤੇ ਆਪਣੀ ਗਲਤੀ ਦੀ ਮਾਫੀ ਮੰਗਣ ਲੱਗ ਪਿਆ। ਉਹ ਕਹਿੰਦਾ ਹੈ ਕਿ ਉਸ ਨੂੰ ਬਹੁਤ ਅਫਸੋਸ ਹੈ। ਉਸਨੇ ਸੋਚਿਆ ਕਿ ਆਰਿਅਨ ਇੱਕ ਮੁਸਲਮਾਨ ਹੈ। ਉਹ ਕਹਿੰਦਾ ਹੈ ਕਿ ਉਹ ਗੱਡੀ ਦੇ ਕਾਲੇ ਸ਼ੀਸ਼ਿਆਂ ਕਰਕੇ ਨਹੀਂ ਦੇਖ ਸਕਿਆ ਕਿ ਅੰਦਰ ਕੌਣ ਹੈ। ਉਸ ਨੂੰ ਬਹੁਤ ਅਫਸੋਸ ਹੈ ਕਿ ਉਸਨੇ ਇੱਕ ਬ੍ਰਾਹਮਣ ਨੂੰ ਮਾਰਿਆ ਹੈ। ਆਰਿਅਨ ਦੇ ਪਿਤਾ ਨੇ ਉਸ ਨੂੰ ਕਿਹਾ ਕਿ ਮੰਨ ਲਓ ਜੇਕਰ ਉਹ ਮੁਸਲਮਾਨ ਹੁੰਦਾ, ਜੇਕਰ ਮੰਨ ਲਓ ਗਊ ਤਸਕਰੀ ਕਰ ਵੀ ਰਿਹਾ ਹੁੰਦਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੂੰ ਉਸ ਨੂੰ ਗੋਲੀ ਮਾਰ ਦੇਵੇਂ। ਉਮਾ ਮਿਸ਼ਰਾ ਆਪਣੇ ਬੇਟੇ ਦੇ ਕਾਤਲਾਂ ਲਈ ਉਮਰ ਕੈਦ ਦੀ ਸਜ਼ਾ ਦੀ ਮੰਗ ਕਰ ਰਹੀ ਹੈ। ਅਨਿਲ ਕੌਸ਼ਲ ਇਸ ਗੱਲ ਤੋਂ ਦੁਖੀ ਹੈ ਕਿ ਉਸਨੇ ਇੱਕ ਬ੍ਰਾਹਮਣ ਨੂੰ ਮਾਰਿਆ ਤੇ ਜਨਤਾ ਇਸ ਗੱਲ ਤੋਂ ਦੁਖੀ ਹੈ ਕਿ ਗੱਡੀ ਦੇ ਵਿੱਚ ਇੱਕ ਹਿੰਦੂ ਲੜਕਾ ਸੀ, ਮੁਸਲਮਾਨ ਨਹੀਂ। ਇੱਕ ਬੜੀ ਸੋਚਣ ਵਾਲੀ ਗੱਲ ਹੈ ਕਿ ਜੇ ਸੋਚੋ ਉਸ ਗੱਡੀ ਦੇ ਵਿੱਚ ਕੋਈ ਮੁਸਲਮਾਨ ਹੁੰਦਾ, ਕੋਈ ਗਊ ਤਸਕਰੀ ਹੋ ਰਹੀ ਹੁੰਦੀ ਤੇ ਫਿਰ ਕਿਸੇ ਨੇ ਗੋਲੀਆਂ ਚਲਾਈਆਂ ਹੁੰਦੀਆਂ, ਫਿਰ ਹੋ ਸਕਦਾ ਅਸੀਂ ਬੜਾ ਕੁਝ ਹੋਣਾ ਸੀ ਤੇ ਸ਼ਾਇਦ ਉਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ੀ ਵੀ ਦਿੰਦੇ ਕਿ ਜੋ ਕੰਮ ਪੁਲਿਸ ਨਹੀਂ ਕਰ ਸਕੀ, ਕੋਰਟ ਨਹੀਂ ਕਰ ਸਕਿਆ, ਇੰਡੀਆ ਦੀ ਸਰਕਾਰ ਨਹੀਂ ਕਰ ਸਕੀ, ਉਹ ਤੁਸੀਂ ਕਰ ਦਿੱਤਾ। ਸਾਡੀ ਰੂਹ ਅੰਦਰੋਂ ਇੰਨੀ ਮਰ ਚੁੱਕੀ ਹੈ, ਅੰਦਰ ਇੰਨਾ ਜ਼ਹਿਰ ਭਰ ਚੁੱਕਾ ਹੈ। ਦੁਰਘਟਨਾ ਹੋਣ ਤੋਂ ਬਾਅਦ ਅਸੀਂ ਇੱਕ ਉਪਮਾਨ ਲੱਭਦੇ ਹਾਂ ਤੇ ਫਿਰ ਆਪਣੇ ਗੁੱਸੇ ਦਾ ਮੀਟਰ ਤੈਅ ਕਰਦੇ ਹਾਂ। ਆਪਾਂ ਕਿਸੇ ਵਿਅਕਤੀ ਦੀ ਮੌਤ ਨਹੀਂ ਦੇਖਦੇ, ਆਪਾਂ ਮਰਨ ਵਾਲਾ ਮੁਸਲਮਾਨ ਸੀ ਜਾਂ ਹਿੰਦੂ ਸੀ ਇਹ ਦੇਖਦੇ ਹਾਂ, ਉਹ ਉੱਚੀ ਜਾਤ ਦਾ ਸੀ ਜਾਂ ਨੀਵੀਂ ਜਾਤ ਦਾ ਸੀ ਇਹ ਦੇਖਦੇ ਹਾਂ, ਤੇ ਉਸ ਤੋਂ ਬਾਅਦ ਤੈਅ ਕਰਦੇ ਹਾਂ ਕਿ ਹਾਂ ਇੱਥੇ ਗੁੱਸਾ ਕਰਨਾ ਹੈ ਜਾਂ ਨਹੀਂ। ਜਿਵੇਂ ਬਲਾਤਕਾਰ ਕਿਸ ਨੇ ਕੀਤਾ, ਪੀੜਤਾ ਦਾ ਸਰਨੇਮ ਕੀ ਸੀ, ਕਾਤਲ ਦੀ ਜਾਤ ਕੀ ਸੀ, ਉਸਨੇ ਟੋਪੀ ਪਾਈ ਸੀ ਜਾਂ ਨਹੀਂ ਪਾਈ ਸੀ, ਉਹਨੇ ਤਿਲਕ ਲਗਾਇਆ ਸੀ ਕਿ ਨਹੀਂ ਲਗਾਇਆ ਸੀ, ਕੌਣ ਸੱਤਾਧਾਰੀ ਪਾਰਟੀ ਦਾ ਹੈ, ਕੌਣ ਵਿਰੋਧੀ ਪਾਰਟੀ ਦਾ ਹੈ। ਅਪਰਾਧ ਨੂੰ ਰੱਖੋ ਸਾਈਡ ਤੇ, ਪਹਿਲਾਂ ਦੇਖੋ ਸਾਡਾ ਗੁੱਸਾ ਸਾਬਿਤ ਹੁੰਦਾ ਹੈ, ਸਾਡੀ ਕੱਟੜਤਾ ਸਾਬਿਤ ਹੁੰਦੀ ਹੈ, ਸਾਡੀ ਨਫ਼ਰਤ ਸਹੀ ਸਾਬਿਤ ਹੁੰਦੀ ਹੈ। ਉਸ ਤੋਂ ਬਾਅਦ ਅਸੀਂ ਦੇਖਾਂਗੇ ਕੀ ਸਹੀ ਹੈ ਤੇ ਕੀ ਗਲਤ ਤੇ ਕੀ ਇਨਸਾਨੀਅਤ ਹੈ। ਇਹ ਨਫ਼ਰਤ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਹੈ ਕਿ ਜੇਕਰ ਇਸ ਨੂੰ ਨਾ ਰੋਕਿਆ ਗਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਰਾਜ ਇੰਦੌਰੀ ਦੀ ਕਹੀ ਗੱਲ ਸੱਚ ਹੋ ਜਾਵੇਗੀ।
लगेगी आग तो आएंगे घर के ही जद में। यहां पे सिर्फ हमारा मकान थोड़ी है।
ਤੇ ਇਸੇ ਅੱਗ ਨੇ ਹੀ Aryan Mishra ਦੀ ਵੀ ਜਾਨ ਲਈ ਤੇ ਮਿਸ਼ਰਾ ਪਰਿਵਾਰ ਦਾ ਚਿਰਾਗ ਬੁਝਾ ਦਿੱਤਾ। ਇਹਨਾਂ ਨਕਲੀ ਗਊ ਰਕਸ਼ਕਾਂ ਬਾਰੇ ਮੋਦੀ ਨੇ ਵੀ ਸਾਨੂੰ ਅੱਜ ਤੋਂ ਕੁਝ ਸਾਲ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ।
इतना गुस्सा आता है, गौ भक्त अलग है, गौ सेवक अलग है। मैंने देखा है कि कुछ लोग जो पूरी रात एंटी सोशल एक्टिविटी करते हैं, लेकिन दिन में गौरक्षक का चोला पहन लेते हैं कि ऐसे जो स्वयंसेवी निकले हैं, अपने आप को बड़ा गौरक्षक मानते हैं, उनका जरा डोजियर तैयार करो, सत्तर अस्सी परसेंट ऐसे निकलेंगे जो ऐसे गोरख धंधे करते हैं जो समाज स्वीकार नहीं करता है, लेकिन अपनी उस बुराइयों को से बचने के लिए ये गौरक्षा का चोला पहन करके निकलते हैं।
ਮੋਦੀ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਸੀ ਕਿ ਅਸਲ 'ਚ ਗਊ ਰਕਸ਼ਾ ਹੈ ਕੀ। ਲੋਕਾਂ ਨੂੰ ਮਾਰਨਾ, ਡਰਾਉਣਾ, ਧਮਕਾਉਣਾ ਕੋਈ ਗਊ ਰਕਸ਼ਾ ਨਹੀਂ ਹੈ। ਗਾਵਾਂ ਸਿਰਫ ਮੀਟ ਕਰਕੇ ਹੀ ਨਹੀਂ ਮਾਰੀਆਂ ਜਾਂਦੀਆਂ, ਹੋਰ ਵੀ ਕਈ ਕਾਰਨ ਉਹਨਾਂ ਦੇ ਮਰਨ ਦੇ।
सबसे ज्यादा गायें कत्ल के कारण मरती नहीं है, प्लास्टिक खाने से मरती है। आपको जानकर के हैरानी होगी जी, गाय कूड़े कचरे में प्लास्टिक खा जाती है और उसका परिणाम होता है कि गाय मर जाती है। अब ये जो समाज सेवा करना चाहते हैं, कम से कम गाय को प्लास्टिक खाना बंद करवा दे और प्लास्टिक लोगों को फेंकना बंद करवा दे तो भी बहुत बड़ी गौ सेवा होगी।
ਹੁਣ ਟਾਈਮ ਹੈ ਕਿ ਸੁਪਰੀਮ ਕੋਰਟ ਇਸ ਤੇ ਦਖਲਅੰਦਾਜ਼ੀ ਦੇਵੇ ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਵੀ ਗਊ ਰਕਸ਼ਾ ਨੂੰ ਆਪਣਾ ਧੰਦਾ ਬਣਾ ਰੱਖਿਆ ਹੈ, ਆਪਣਾ ਕਾਰੋਬਾਰ ਬਣਾ ਰੱਖਿਆ ਹੈ, ਉਸ ਨੂੰ ਗੈਰ ਕਾਨੂੰਨੀ ਕਰਾਰ ਕੀਤਾ ਜਾਵੇ। ਬਾਕੀ ਤੁਸੀਂ ਕੀ ਸੋਚਦੇ ਹੋ ਇਸ ਬਾਰੇ? ਆਪਣੇ ਵਿਚਾਰ ਜ਼ਰੂਰ ਦਿਓ। ਕਮੈਂਟ ਬਾਕਸ ਹਮੇਸ਼ਾ ਲਈ ਖੁੱਲ੍ਹਾ ਹੈ, ਇੱਕ ਟਿੱਪਣੀ ਜ਼ਰੂਰ ਕਰਕੇ।